ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਤਹੱਈਆ ਕੀਤਾ ਗਿਆ ਵਾ ਵੀ ਜਿਹੜਾ ਡੇਂਗੂ ਤੇ ਮਲੇਰੀਆ ਨੂੰ ਜੜ੍ਹ ਤੋਂ ਪੁੱਟਣਾ, ਉਹਦੇ ਸਬੰਧ ਵਿੱਚ ਜਿਹੜੀ ਅੱਜ ਦੀ ਕੰਪੇਨ ਚੱਲਦੀ ਪਈ ਆ, ਉਹਦੇ ਵਿੱਚ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਪ੍ਰਦੀਪ ਮਹਿੰਦਰਾ, ਸਿਵਲ ਸਰਜਨ ਮੋਗਾ, ਉਹਨਾਂ ਦੇ ਹੁਕਮਾਂ ਸਦਕਾ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਰਿਪੂ ਦਮਨ, ਸੀਨੀਅਰ ਮੈਡੀਕਲ ਅਫਸਰ, ਪ੍ਰਾਇਮਰੀ ਹੈਲਥ ਸੈਂਟਰ ਕੋਟ ਈਸੇ ਖਾਂ, ਉਹਨਾਂ ਦੀ ਰਹਿਨੁਮਾਈ ਹੇਠ ਜਿਹੜੀ ਇਹ ਕੰਪੇਨ ਚੱਲਦੀ ਪਈ ਆ, ਉਹ ਕੰਪੇਨ ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਡੇਂਗੂ, ਮਲੇਰੀਆ ਅਤੇ ਚਿਕਨਗੁਨੀਆ ਸੰਬੰਧੀ ਜਾਗਰੂਕ ਕਰਦੇ ਆ। ਸੋ ਅੱਜ ਦਾ ਜਿਹੜਾ ਪਿੰਡ ਆ ਗਲੋਟੀ ਵਿਖੇ ਅਸੀਂ ਪਹੁੰਚੇ ਆ ਤੇ ਅੱਜ ਦੇ ਜਿਹੜੀ ਕੰਪੇਨ ਦੇ ਵਿੱਚ ਅਸੀਂ ਤੇ ਘਰ ਘਰ ਜਾ ਕੇ ਲੋਕਾਂ ਦੇ ਜਿਹੜੇ ਆਪਣਾ ਫਰਿੱਜ, ਕੂਲਰ ਤੇ ਸਾਰਾ ਕੁਝ ਚੈੱਕ ਕੀਤਾ, <clears throat> ਚਲੇ ਚੈੱਕ ਕੀਤੇ ਆ, ਜਿੱਥੇ ਪਾਣੀ ਇਕੱਠਾ ਕੀਤਾ, ਸਟੋਰ ਕੀਤਾ, ਕੋਈ ਟੈਂਕੀਆਂ ਚੈੱਕ ਕੀਤੀਆਂ ਵਾ ਤੇ ਸਾਨੂੰ ਕਿਤੇ ਕਿਤੇ ਥਾਵਾਂ ਤੇ ਜਿਹੜਾ ਮਤਲਬ ਲਾਰਵਾ ਸਾਨੂੰ ਮਿਲਿਆ ਵਾ, ਪਰ ਅਸੀਂ ਉਹਨੂੰ ਮੌਕੇ ਤੇ ਹੀ ਉਹਨੂੰ ਖਤਮ ਕਰ ਦਿੱਤਾ ਵਾ, ਕਿਉਂਕਿ ਸਰਕਾਰ ਵੱਲੋਂ ਜੋ ਬਰੀਡ ਚੈੱਕਰ ਭਰਤੀ ਕੀਤੇ ਗਏ ਆ, ਜਿਹੜੇ ਆ ਆਪਾਂ ਬਰੀਡਿੰਗ ਚੈੱਕ ਕਰਦੇ ਆ ਵੀ ਕੂਲਰ ਦੇ ਵਿੱਚ ਜਾਂ ਫਰਿੱਜ ਦੇ ਵਿੱਚ ਕੋਈ ਲਾਰਵਾ ਬਣਿਆ ਵਾ ਤੇ ਉਹਨੂੰ ਉਸ ਮੌਕੇ ਤੇ ਖਤਮ ਕਰਦੇ ਆ। ਤੇ ਅੱਜ ਅਸੀਂ ਪਿੰਡ ਦੇ ਵਿੱਚ ਜਿੱਥੇ ਨਾਲੀਆਂ 'ਚ ਡੰਪਿੰਗ ਏਰੀਆ, ਜਿੱਥੇ ਪਾਣੀ ਡੰਪ ਹੋਇਆ ਵਾ, ਉੱਥੇ ਜਾ ਕੇ ਅਸੀਂ ਇਹ ਮਤਲਬ ਕਿ ਸਾਰਾ ਜਿਹੜਾ ਲਾਰਵਾ ਜਿੰਨਾ ਬਣਿਆ ਸੀ ਉਹ ਮੌਕੇ ਤੇ ਹੀ ਡਿਸਟਰੋਏ ਕਰਤਾ ਵਾ। ਸੋ ਸਾਡਾ ਜਿਹੜਾ ਇਹ ਵੀਡੀਓ ਬਣਾਉਣ ਦਾ ਪਰਪਸ ਇਹੋ ਹੀ ਹੁੰਦਾ ਵਾ ਵੀ ਜਿਹੜੀ ਵੀਡੀਓ ਸਾਡਾ ਕੋਈ ਵੀ ਦੇਖੇ, ਉਹ ਵੀਡੀਓ ਦੇਖ ਕੇ ਤੇ ਉਹਦੇ ਜੋ ਆਪਾਂ ਗੱਲਾਂ ਕੀਤੀਆਂ ਉਹ 'ਤੇ ਅਮਲ ਕਰੀਏ ਤੇ ਆਪਾਂ ਡੇਂਗੂ ਤੋਂ ਤੇ ਮਲੇਰੀਆ ਤੋਂ ਬਚੀਏ, ਕਿਉਂਕਿ ਜੇ ਇਕੱਲੀ ਸਰਕਾਰ ਚਾਹਵੇ ਤੇ ਅਸੀਂ ਕੁਝ ਨਹੀਂ ਕਰ ਸਕਦੇ। ਸਾਨੂੰ ਸਾਥ ਚਾਹੀਦਾ ਲੋਕਾਂ ਦਾ, ਪਬਲਿਕ ਦਾ ਸਾਥ ਚਾਹੀਦਾ ਵਾ। ਜੋ ਪਬਲਿਕ ਸਾਥ ਹੋਊਗੀ, ਸਾਰੇ ਆਪਾਂ ਰਲ ਮਿਲ ਕੇ ਹੰਭਲਾ ਮਾਰਾਂਗੇ ਤੇ ਆਪਾਂ ਡੇਂਗੂ ਤੇ ਮਲੇਰੀਆ ਨੂੰ ਜੜ੍ਹ ਤੋਂ ਪੁੱਟ ਕੇ ਦੂਰ ਭਜਾਵਾਂਗੇ। ਸੋ ਜਿਹੜਾ ਆਪਾਂ ਫਰਿੱਜ ਦੇ ਪਿੱਛੇ ਲੱਗੀ ਟਰੇ ਆਪਾਂ ਕਦੀ ਗੌਰ ਨਹੀਂ ਕਰਦੇ, ਕਿਉਂਕਿ ਉਹ ਟਰੇ ਜਿਹੜੀ ਆਮ ਤੌਰ ਤੇ ਲੁਕੀ ਹੁੰਦੀ ਹੈ, ਪਿੱਛੇ ਹੁੰਦੀ ਆ। ਜਦੋਂ ਬਿਜਲੀ ਦੇ ਕੱਟ ਲੱਗਦੇ ਆ ਤੇ ਉਹ ਪਾਣੀ ਉਹਦੇ ਵਿੱਚ ਸਾਰਾ ਇਕੱਠਾ ਹੋ ਜਾਂਦਾ ਵਾ ਤੇ ਇਕੱਠਾ ਹੋਣ ਤੋਂ ਬਾਅਦ ਸੁੱਕਦਾ ਨਹੀਂ, ਕਿਉਂਕਿ ਜਿਹੜੀ ਉਹ ਟਰੇ ਜਿੱਥੇ ਆਪਾਂ ਰੱਖੀ ਹੁੰਦੀ ਆ ਕੰਪਰੈਸਰ ਦੇ ਉੱਪਰ, ਉਹਦੀ ਕਪੈਸਿਟੀ ਬਸ ਥੋੜ੍ਹਾ ਜਿਹਾ ਪਾਣੀ ਸੁਕਾਉਂਦੀ ਆ, ਬਾਕੀ ਪਾਣੀ ਭਰਿਆ ਰਹਿੰਦਾ। ਸੋ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ, ਆਪਾਂ ਹਫ਼ਤੇ 'ਚ ਦੋ ਵਾਰ ਜਿਹੜੀ ਉਹ ਫਰਿੱਜ ਆ ਉਹਨੂੰ ਆਪਾਂ ਪਿੱਛੇ ਟਰੇ ਆ ਉਹਨੂੰ ਖੋਲ੍ਹੀਏ, ਖੋਲ੍ਹ ਕੇ ਪਾਣੀ ਬਾਹਰ ਵਿਹੜੇ 'ਚ ਡੋਲ੍ਹੀਏ ਤੇ ਉਹਨੂੰ ਸੁ- ਸੁੱਕਾ ਕਰਕੇ ਕੱਪੜਾ ਮਾਰ ਕੇ ਫਿਰ ਲਾ ਦਈਏ। ਇਹ ਆਪਣੀ ਬਚਤ ਹੋ ਗਈ। ਉਸ ਤੋਂ ਬਾਅਦ ਆਪਾਂ ਹੁਣ ਕੂਲਰਾਂ ਦਾ ਮੌਸਮ ਆ ਗਿਆ ਤੇ ਕੂਲਰ ਵੀ ਆਪਾਂ ਪਾਣੀ ਪਾਉਣਾ ਵਾ, ਕੋਈ ਪਾਣੀ ਪੀਣਾ ਬਿਨਾਂ ਸਰਨਾ ਨਹੀਂ ਗਾ। ਸੋ ਆਪਾਂ ਪਾਣੀ ਵੀ ਪਾਉਣਾ ਵਾ, ਉਹਨੂੰ ਇਹਤਿਆਤ ਨਾਲ ਵਰਤਣਾ ਵੀ ਆ। ਵਰਤਣਾ ਕਿਵੇਂ ਆ? ਹਫ਼ਤੇ ਵਿੱਚ ਦੋ ਵਾਰ ਜਾਂ ਤਿੰਨ ਵਾਰ ਪਾਣੀ ਕੱਢ ਕੇ ਸੁਕਾ ਕੇ ਚੰਗੀ ਤਰ੍ਹਾਂ ਕੱਪੜਾ ਮਾਰ ਕੇ ਦੁਬਾਰਾ ਪਾਣੀ ਭਰਨਾ। ਦੇਖੋ, ਇੰਨੇ ਕੁ ਇੰਨੀ ਕੁ ਮਿਹਨਤ ਕਰਨ ਦੇ ਨਾਲ ਆਪਾਂ ਇਹ ਤੋਂ ਜਿਹੜੀ ਆ ਡੇਂਗੂ ਤੇ ਮਲੇਰੀਆ ਤੋਂ ਬਚ ਸਕਦੇ ਹਾਂ। ਕਾਰਨ ਕੀ ਆ ਵੀ ਜੇ ਆਪਾਂ ਇਹ ਨਹੀਂ ਗੱਲ ਕਰਦੇ, ਜੇ ਆਪਾਂ ਡੇਂਗੂ ਦੇ ਤੇ ਮਲੇਰੀਆ ਦੇ ਆਂਡੇ ਦੀ ਗੱਲ ਕਰੀਏ ਤੇ ਇਹਦਾ ਆਂਡਾ ਇੱਕ ਸਾਲ ਤੱਕ ਜਿਹਦੇ ਜਿਉਂਦੇ ਰਹਿੰਦੇ ਆ ਅੰਦਰ ਇਹਦਾ, ਉਹ ਜਦੋਂ ਆਪਾਂ ਦੁਬਾਰਾ ਪਾਣੀ ਪਾਉਣੇ ਫਿਰ ਜੀਵਤ ਹੋ ਜਾਂਦਾ। ਸੋ ਆਪਾਂ ਜੇ ਕੱਪੜਾ ਮਾਰਾਂਗੇ, ਰਗੜਾਂਗੇ ਤੇ ਉਹ ਜਿਹੜਾ ਆਂਡਾ ਜਿਹੜਾ ਬਣਿਆ ਹੋਊਗਾ ਉਹ ਸਾਰਾ ਅੰਦਰ ਹੀ ਖਤਮ ਹੋ ਜਾਊਗਾ। ਦੂਜੀ ਗੱਲ ਆ, ਟੁੱਟੀਆਂ ਟੈਂਕੀਆਂ, ਟੁੱਟੇ ਟਾਇਰ, ਇਹ ਆਪਾਂ ਘਰ 'ਚ ਨਹੀਂ ਰੱਖਣੇ। ਜੇ ਰੱਖਣੇ ਆ, ਕਬਾੜੀਆ ਨਹੀਂ ਆਉਂਦਾ ਤੇ ਕੱਪੜਾ ਪਾ ਕੇ, ਕਾਲਾ ਕੱਪੜਾ ਪਾ ਦਿਓ, ਪੱਲੀ ਪਾ ਦਿਓ, ਜਿਹੜਾ ਢੱਕ ਰੱਖੀ, ਜਿਹੜਾ ਅੰਦਰੋਂ ਉਹ 'ਚ ਮੱਛਰ ਆਪਣੇ ਜਾ ਕੇ ਆਪਣੇ ਆਂਡੇ ਨਾ ਦੇ ਸਕੇ।
ਦੂਜੀ ਗੱਲ ਆ ਗਈ ਜੀ, ਘਰਾਂ 'ਚ ਆਪਾਂ ਪਾਣੀ ਸਟੋਰ ਕਰਦੇ ਹਾਂ, ਆਪਾਂ ਆਮ ਤੌਰ ਤੇ ਉਹ ਢੱਕਣ ਖੁੱਲ੍ਹੇ ਛੱਡ ਦਿੰਦੇ ਹਾਂ। ਬਾਲਟੀ 'ਚ ਆਪਾਂ ਸਟੋਰ ਕਰ ਲਿਆ, ਟੈਂਕੀ ਸਟੋਰ ਕਰ ਲਿਆ, ਜਾਂ ਕੋਈ ਪੱਕਾ ਚਲਾ ਜਾਂ ਕੱਚਾ ਚਲਾ ਕਿਤੇ ਸਟੋਰ ਕੀਤਾ, ਉਹ ਆਪਾਂ ਨੂੰ ਢੱਕਦੇ ਨਹੀਂ ਗੇ। ਆਪਾਂ ਨੂੰ ਚੰਗੀ ਤਰ੍ਹਾਂ ਢੱਕ ਕੇ ਰੱਖਣਾ, ਕਿਉਂਕਿ ਮੱਛਰ ਨੂੰ ਜਗ੍ਹਾ ਨਾ ਮਿਲੇ ਉਹਦੇ ਅੰਦਰ ਜਾਣ ਦੀ। ਸੋ ਜਿਹੜੀਆਂ ਆਪਾਂ ਸਾਰੀਆਂ ਗੱਲਾਂ ਕੀਤੀਆਂ ਵਾ, ਇਹਦੇ 'ਚ ਆਪਾਂ ਜੇ ਅਮਲ ਕਰਾਂਗੇ ਤਾਂ ਹੀ ਆਪਾਂ ਇਸ ਤੋਂ ਬਚਤ ਕਰਾਂਗੇ। ਸੋ ਦੂਜੀ ਇਹ ਸਾਡੀ ਬੇਨਤੀ ਇਹ ਆ ਵੀ ਰਾਤ ਨੂੰ ਹੁਣ ਹੈ ਤੇ ਗਰਮੀਆਂ ਹੀ ਆ, ਆਪਾਂ ਕੋਸ਼ਿਸ਼ ਕਰੀਏ ਪੂਰੀ ਬਾਜੂ ਵਾਲੇ ਕੱਪੜੇ ਪਾ ਕੇ ਸੋਈਏ, ਕਿਉਂਕਿ ਮੱਛਰ ਨੂੰ ਕੱਟਣ ਦੀ ਕੋਈ ਜਗ੍ਹਾ ਨਾ ਮਿਲੇ। ਜੇ ਆਪਾਂ ਬਾਹਰ ਸੌਂਦੇ ਹਾਂ ਤੇ ਮੱਛਰਦਾਨੀ ਲਾ ਕੇ ਸੋਈਏ, ਜੇ ਆਪਾਂ ਅੰਦਰ ਸੌਂਦੇ ਹਾਂ ਤੇ ਫਿਰ ਆਪਾਂ ਜਿਹੜੇ ਆ ਮੱਛਰ ਭਜਾਊ ਜੰਤਰ ਜਿਵੇਂ ਆਹ ਕੋਇਲ ਲਾਤੀ ਉਹ ਲਾ ਦਿਓ। ਜਿਹੜੀ ਆਪਾਂ ਲਾਉਣੇ ਕੋਇਲ ਧੂੰਏਂ ਵਾਲੀ, ਉਹ ਨਹੀਂ ਆਪਾਂ ਲਾਉਣੀ। ਕਾਰਨ ਕੀ ਹੈ, ਆਪਣੇ ਬੂਹੇ ਸਾਰੇ ਬੰਦ ਹੋ ਜਾਂਦੇ ਆ ਤੇ ਜਿਹੜਾ ਧੂੰਆਂ ਇਕੱਠਾ ਹੋ ਗਿਆ ਅੰਦਰ, ਉਹ ਆਪਾਂ ਨੂੰ ਜੋ ਚੜ੍ਹੇਗਾ ਤੇ ਆਪਾਂ ਬੇਹੋਸ਼ ਹੋ ਸਕਦੇ ਆ, ਆਪਣਾ ਸਾਹ ਵੀ ਘੁੱਟ ਸਕਦਾ। ਇਸ ਕਰਕੇ ਉਹ ਕੋਇਲ ਨਹੀਂ ਲਾਉਣੀ, ਉਹ ਜਿਹੜੀ ਲਿਕੁਇਡ ਕੋਇਲ ਆ ਉਹ ਲਾਓ, ਮੱਛਰ ਭਜਾਊ ਕਰੀਮਾਂ ਲਾਓ, ਠੀਕ ਹੈ ਜੀ। ਬੁਖਾਰ ਹੋਣ ਦੀ ਸੂਰਤ ਵਿੱਚ ਸਾਡੇ ਸਰਕਾਰ ਵੱਲੋਂ ਮਤਲਬ ਕਿ ਪਿੰਡ ਪਿੰਡ ਵਿੱਚ ਹੁਣ ਤੇ ਸਾਡੇ ਸੈਂਟਰ ਬਣ ਗਏ ਨੇ, ਉਹ ਸੈਂਟਰ ਜਾ ਕੇ ਆਪਣਾ ਖੂਨ ਚੈੱਕ ਕਰਾਓ, ਉਹਦੀ ਜਾਂਚ ਕਰਾਓ, ਜੇ ਨਿਕਲਦਾ ਵਾ ਤਾਂ ਆਪਾਂ ਉਹਦਾ ਇਲਾਜ ਬਿਲਕੁਲ ਫ੍ਰੀ ਹੈ। ਸੋ ਮੇਰੀ ਸਾਰਿਆਂ ਅੱਗੇ, ਭੈਣਾਂ ਅੱਗੇ, ਵੀਰਾਂ ਅੱਗੇ, ਮਾਤਾਵਾਂ ਅੱਗੇ ਬੇਨਤੀ ਆ ਵੀ ਜਿਹੜੀ ਆਪਾਂ ਅੱਜ ਗੱਲਾਂ ਕੀਤੀਆਂ ਨਾ, ਇਹ 'ਤੇ ਆਪਾਂ ਅਮਲ ਕਰੀਏ। ਅਮਲ ਕਰਨ ਤੋਂ ਬਾਅਦ ਆਪਾਂ ਇਹ ਜਿਹੜੀ ਬਿਮਾਰੀ ਨੂੰ ਆਪਾਂ ਦੂਰ ਭਜਾ ਸਕਦੇ ਹਾਂ। ਧੰਨਵਾਦ ਜੀ।